ਸੰਬੰਧ 'ਚ ਕੀਤੀ ਜਾ ਰਹੀ ਹੈ।
ਮਿਤੀ 9/10 ਦੀ ਦਰਮਿਆਨੀ ਰਾਤ ਨੂੰ ਪਿੰਡ ਰਣੀਆਂ ਵਿਖੇ ਮੇਨ ਰੋਡ ਤੇ ਰਿਲਾਇੰਸ ਦਾ ਪੰਪ ਆ, ਉੱਥੇ ਤਿੰਨ ਅਣਪਛਾਤੇ ਵਿਅਕਤੀ ਪੰਪ ਤੇ ਆਏ ਸੀ ਮੋਟਰਸਾਈਕਲ ਤੇ। ਉਹਨਾਂ ਵਿੱਚੋਂ ਇੱਕ ਨੇ ਲੇਡੀਜ਼ ਦੇ ਕੱਪੜੇ ਪਹਿਨੇ ਹੋਏ ਸੀ। ਉਹਨਾਂ ਨੇ ਇੱਕ ਦਾਅ ਦੀ ਤੇ ਪਿਸਟਲ ਦੀ ਨੋਕ ਤੇ ਉਹਨਾਂ ਨੇ 6,40,000 ਰੁਪਏ ਦੀ ਖੋਹ ਕੀਤੀ ਆ ਉੱਥੋਂ, ਜਿਸ ਤੇ ਅਸੀਂ FIR register ਕੀਤੀ ਗਈ। ਉਸ ਤੋਂ ਬਾਅਦ ਅਸੀਂ ਅਨਨੋਨ ਬੰਦੇ ਦੀ FIR register ਸੀਗੀ। ਫਿਰ ਹਰਤੇਜ ਸਿੰਘ ਨਾਮ ਦਾ ਵਿਅਕਤੀ ਫੜਿਆ ਗਿਆ, ਉਹਦੇ ਪਾਸੋਂ 1 ਲੱਖ ਰੁਪਈਆ ਰਿਕਵਰ ਹੋਇਆ।
ਜੀ।
ਉਸ ਦੇ ਪੁੱਛਗਿੱਛ ਦੌਰਾਨ ਤਿੰਨ ਨੋਮੀਨੇਟ ਬੰਦੇ ਹੋਰ ਨੋਮੀਨੇਟ ਕੀਤੇ ਗਏ ਆ, ਭਵਨਵੀਰ, ਅਰਸ਼ਦੀਪ ਤੇ ਇੱਕ ਸੰਧੂ ਨਾਮ ਦਾ ਲੜਕਾ, ਜਿਨ੍ਹਾਂ ਵਿੱਚੋਂ ਅਸੀਂ ਕੁੱਲ ਤਿੰਨ ਲੜਕੇ ਅਰੈਸਟ ਕਰ ਚੁੱਕੇ ਹਾਂ, ਹਰਤੇਜ, ਭਵਨਵੀਰ ਤੇ ਅਰਸ਼ਦੀਪ।
ਜੀ। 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 ਹੂੰ।
ਅਰਸ਼ਦੀਪ ਪਾਸੋਂ 1,80,000 ਰੁਪਈਆ ਰਿਕਵਰ ਹੋਇਆ ਤੇ ਭਵਨਵੀਰ ਪਾਸੋਂ 1 ਲੱਖ ਰੁਪਈਆ ਰਿਕਵਰ ਹੋਇਆ ਜੀ, ਤੇ ਦੂਸਰਾ ਜਿਹੜਾ ਹਰਤੇਜ ਸਿੰਘ ਉਹ ਉਸ ਤੋਂ ਵੀ 1 ਲੱਖ ਰੁਪਈਆ ਰਿਕਵਰ।
ਜੀ। ਜੀ। ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ? ਕੀ ਸੀ ਇਹਨਾਂ ਕੋਲੇ, ਹਥਿਆਰ ਸੀ ਜਾਂ ਕੀ ਸੀ?
ਵਾਰਦਾਤ ਨੂੰ ਇਹਨਾਂ ਨੇ ਰਾਤ ਨੂੰ ਇਹ 9-10 ਦੀ ਦਰਮਿਆਨੀ ਰਾਤ ਨੂੰ ਆਏ ਨੇ, ਉੱਥੇ ਮੋਟਰਸਾਈਕਲ ਤੇ ਆਏ ਨੇ ਤਿੰਨ ਜਾਣੇ।
ਜੀ।
ਤਿੰਨਾਂ ਚੋਂ ਇੱਕ ਨੇ ਲੇਡੀਜ਼ ਦੇ ਕੱਪੜੇ ਪਹਿਨੇ ਹੋਏ ਸੀ, ਇੱਕ ਕੋਲ ਦਾਅ ਸੀ, ਇੱਕ ਕੋਲ ਪਿਸਟਲ ਸੀ।
ਜੀ। ਨਾਟਕੀ ਰੂਪ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ।
ਜੋ ਕਿ ਉਹਨਾਂ ਨੇ ਅੰਦਰ ਐਂਟਰ ਹੋਏ ਆ, ਐਂਟਰ ਹੋ ਕੇ ਉਹਨਾਂ ਨੇ ਦਾਅ ਦਿਖਾਇਆ ਤੇ ਪਿਸਟਲ ਦਿਖਾਇਆ ਤੇ ਕੁੱਲ ਰਕਮ ਉੱਥੋਂ 6,40,000 ਰੁਪਏ ਖੋਹ ਕੇ ਲੈ ਗਏ।
ਇਹਨਾਂ ਚੋਂ ਮੁੱਖ ਸਰਗਨਾ ਕੌਣ ਸੀ ਜੀ?
ਮੁੱਖ ਸਰਗਨਾ ਇਹਨਾਂ ਵਿੱਚੋਂ ਇੱਕ ਤਾਂ ਉਹਨਾਂ ਦਾ ਕੈਸ਼ੀਅਰ ਹੀ ਨਿਕਲਿਆ ਜੀ ਤੇ ਇੱਕ ਅਰਸ਼ਦੀਪ ਸਿੰਘ ਵੀ ਜਿਹੜਾ ਉੱਥੇ ਪਹਿਲਾਂ ਕੰਮ ਕਰਦਾ ਸੀ ਪੰਪ ਤੇ, ਉਹ ਹੁਣ ਛੁੱਟੀ ਤੇ ਚੱਲ ਰਿਹਾ ਸੀ ਕਈ ਦਿਨਾਂ ਦਾ।
ਠੀਕ ਹੈ।
ਜੀ।
ਇਹ ਦੋਨੇ ਉੱਥੇ ਮੇਨ ਕੰਮ ਕਰਦੇ ਸੀਗੇ ਜੀ।
ਜੀ।
ਇਹ
ਪਲੈਨਿੰਗ ਇਹਨਾਂ ਦੀ ਸੀ, ਦੂਸਰੇ ਨਾਲ ਹੁੰਦੇ ਸੀ।
ਕਿੰਨੇ ਘੰਟਿਆਂ 'ਚ ਦੋਸ਼ੀ ਕਾਬੂ ਕਰ ਲਏ ਗਏ?
ਹਾਂਜੀ,
ਇਹ ਅਸੀਂ ਵਿਦਇਨ 24 ਆਵਰਸ ਕਵਰ ਕਰ ਲਈ।
ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ ਜੀ ਇਲਾਕੇ 'ਚ ਕੋਈ?
ਇਸ ਤੋਂ ਪਹਿਲਾਂ ਹਲੇ ਇਹਨਾਂ ਦੇ ਇੱਕ ਦਿਨ ਦਾ ਰਿਮਾਂਡ ਆ, ਕੋਈ ਕ੍ਰਿਮੀਨਲ ਪੁਰਾਣਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਨਹੀਂਗਾ। ਬਾਕੀ ਇੱਕ ਦਿਨ ਦਾ ਰਿਮਾਂਡ ਆ, ਪੁੱਛਗਿੱਛ ਜੋ ਸਾਹਮਣੇ ਆ, ਇਨਵੈਸਟੀਗੇਸ਼ਨ ਅੱਗੇ ਪਤਾ ਲੱਗੂਗਾ। ਤੇਜ ਸਿੰਘ ਨਾਮ ਦਾ ਵਿਅਕਤੀ ਆ, ਇਹ ਉੱਥੇ ਐਜ਼ ਏ ਕੈਸ਼ੀਅਰ ਕੰਮ ਕਰਦਾ ਸੀ ਪੰਪ ਤੇ, ਤੇ ਇੱਕ ਅਰਸ਼ਦੀਪ ਨਾਮ ਦਾ ਜਿਹੜਾ ਲੜਕਾ ਉਹ ਉੱਥੇ ਉਹ ਵੀ ਸੇਲਜ਼ਮੈਨ ਦੇ ਤੌਰ ਤੇ ਕੰਮ ਕਰਦਾ ਸੀ, ਬਟ ਉਹ ਇਸ ਟਾਈਮ ਛੁੱਟੀ ਤੇ ਜਾ ਰਿਹਾ ਸੀ ਕਾਫੀ ਦਿਨਾਂ ਦਾ।
ਇਹਨਾਂ ਤੋਂ ਸਰ ਕਿਹੜਾ ਹਥਿਆਰ ਬਰਾਮਦ ਹੋਇਆ ਜੀ?
ਹਥਿਆਰ ਇਹਨਾਂ ਨੇ ਵਰਤੇ, ਜਿਹੜਾ ਦਾਅ ਵਰਤੇ ਸੀ ਨਹਿਰ 'ਚ ਸੁੱਟ ਦਿੱਤਾ ਗਿਆ।
ਹੂੰ।
ਹਲੇ ਸੰਧੂ ਜਿਹੜਾ ਲੜਕਾ ਉਸ ਦਾ ਪਿਸਟਲ ਦੱਸ ਰਹੇ ਨੇ ਇਹ।
ਠੀਕ ਹੈ ਜੀ।
ਹਾਂਜੀ, ਉਹ ਫਰਾਰ ਆ।
ਉਹ ਫਰਾਰ ਹੈ ਜੀ ਅਜੇ? ਠੀਕ ਹੈ ਸਰ, ਇਹ ਕੋਈ ਵਾਰਦਾਤ 'ਚ ਸ਼ਾਮਲ ਹੋਏ ਜੀ?
ਇਹਨਾਂ ਦਾ ਹਲੇ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ। ਇੱਕ ਦਿਨ ਦੇ ਰਿਮਾਂਡ ਤੇ ਨੇ, ਅਸੀਂ ਪੁੱਛਗਿੱਛ ਜਾਰੀ ਹੈ, ਅਗਰ ਤਫਤੀਸ਼ ਦੌਰਾਨ ਕੋਈ ਸਾਹਮਣੇ ਆਉਂਦਾ ਤਾਂ ਔਨ ਰਿਕਾਰਡ ਲਿਆਂਦਾ ਜਾਊ।
ਇਹਨਾਂ ਦਾ ਮੁੱਖ ਸਰਗਨਾ ਕੌਣ ਸੀ ਜੀ ਇਹਨਾਂ ਦਾ?
ਮੁੱਖ ਸਰਗਨਾ ਜਿਹੜਾ ਹਰਤੇਜ ਸਿੰਘ ਨਾਮ ਦਾ ਵਿਅਕਤੀ ਆ, ਇਹ ਉੱਥੇ ਐਜ਼ ਏ ਕੈਸ਼ੀਅਰ ਕੰਮ ਕਰਦਾ ਸੀ ਪੰਪ ਤੇ, ਤੇ ਇੱਕ ਅਰਸ਼ਦੀਪ ਨਾਮ ਦਾ ਜਿਹੜਾ ਲੜਕਾ ਉਹ ਉੱਥੇ ਉਹ ਵੀ ਸੇਲਜ਼ਮੈਨ ਦੇ ਤੌਰ ਤੇ ਕੰਮ ਕਰਦਾ ਸੀ, ਬਟ ਉਹ ਇਸ ਟਾਈਮ ਛੁੱਟੀ ਤੇ ਜਾ ਰਿਹਾ ਸੀ ਕਾਫੀ ਦਿਨਾਂ।